ਲਾਲੇ ਦੇ ਘਰੇ ਨਾ ਡਾਕਾ ਵੱਜ ਗਿਆ ਤੇ ਨਾਲ ਗੁਆਂਢੀ ਰਹਿੰਦੇ ਸੀਗੇ, ਇੱਕ ਹਰਿਆਣਵੀ ਸੀ ਤੇ ਇੱਕ ਰਾਜਸਥਾਨੀ ਸੀ। ਤੇ ਡਾਕਾ ਜਦੋਂ ਦਿਨ ਦਿਹਾੜੇ ਵੱਜਿਆ ਤਾਂ ਅਗਲੇ ਦਿਨ ਪਤਾ ਲੈਣ ਆ ਗਿਆ। ਪਹਿਲਾਂ ਤਾਂ ਰਾਜਸਥਾਨੀ ਆਇਆ। ਰਾਜਸਥਾਨੀ ਨੇ ਆ ਕੇ ਨਾ ਇੱਕ ਖੁੱਲੇ ਮੂੰਹ ਵਾਲੀ ਛੋਲਿਆਂ ਦੀ ਬੋਰੀ ਪਈ ਸੀ ਤੇ ਬੋਰੀ ਦੇ ਕੋਲੇ ਆ ਕੇ ਬਹਿ ਕੇ ਲਾਲਾ ਜੀ ਨੂੰ ਪੁੱਛਣ ਲੱਗ ਗਿਆ। ਕਹਿੰਦਾ, ਲਾਲਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ? ਲਾਲਾ ਜੀ ਕਹਿੰਦੇ, ਪੁੱਛੋ ਨਾ। ਇੰਨੀ ਗੱਲ ਕਹਿੰਦੇ ਕਹਿੰਦੇ ਉਹਨੇ ਭਾਈ ਆਪਦਾ ਹੱਥ ਜਿਹੜਾ ਸੀਗਾ, ਹੁਣ ਹਰਿਆਣਵੀ ਜਿਹੜੇ ਆਪਣੇ ਰਾਜਸਥਾਨੀ ਹੁੰਦੇ ਆ, ਖੁੱਲੇ ਡੁੱਲੇ ਹੁੰਦੇ ਆ, ਖੁਸ਼ਕ ਖੁਰਾਕਾਂ ਖਾਂਦੇ ਆ, ਮਾਰੂ ਖੁਰਾਕਾਂ ਖਾਂਦੇ ਆ, ਤੇ ਹੱਥ ਵੀ ਮਾਂ ਦੇ ਪੁੱਤ ਦਾ ਮਾ ਕੇ ਜਿਹੜੀ ਜੇਸੀਬੀ ਵਾਲੀ ਹੁੰਦੀ ਆ ਨਾ ਮੂਹਰੇ ਖੌਂਚਾ ਜਿਹਾ, ਉਹਦੇ ਜਿੱਡਾ ਸੀ। ਤੇ ਮਾਂ ਦੇ ਪੁੱਤ ਨੇ ਛੋਲਿਆਂ ਵਾਲੀ ਬੋਰੀ 'ਚ ਕੀ ਆ ਲੱਪ ਭਰ ਕੇ ਲਾਲਾ ਜੀ ਨੂੰ ਪੁੱਛਣ ਲੱਗ ਗਿਆ, ਲਾਲਾ ਜੀ, ਫੇਰ ਵੀ ਦੱਸੋ ਤਾਂ ਸਹੀ ਕਿੰਨਾ ਕੁ ਨੁਕਸਾਨ ਹੋ ਗਿਆ? ਇੰਨੀ ਗੱਲ ਕਰਦੇ ਕਰਦੇ ਮੁੱਠੀ ਮੂੰਹ 'ਚ ਪਾ ਲਈ ਛੋਲਿਆਂ ਦੀ ਤੇ ਲਾਲੇ ਦਾ ਚਿੱਤ ਖੁੱਸੀ ਜਾਵੇ। ਤੇ ਮੁੜ ਕੇ ਇੱਕ ਹਰਿਆਣਵੀ ਆ ਕੇ ਬਹਿ ਗਿਆ ਤੇ ਹਰਿਆਣਵੀ ਨੇ ਆ ਕੇ ਸੁੱਖ ਨਾਲ ਉਹਨੇ ਵੀ ਆ ਕੇ ਛੋਲਿਆਂ ਦੀ ਬੋਰੀ ਚੋਂ ਲੱਪ ਭਰ ਕੇ ਲਾਲਾ ਜੀ ਨੂੰ ਬੋਲਦਾ, ਲਾਲਾ ਜੀ, ਫਿਰ ਡਾਕੇ 'ਚ ਨੁਕਸਾਨ ਕਿੰਨਾ ਕੁ ਹੋ ਗਿਆ? ਤਾਂ ਫਿਰ ਲਾਲੇ ਨੇ ਵਿਚਾਰੇ ਨੇ ਝੁਰਦੇ ਜਿਹੇ ਨੇ ਆਖਿਆ, ਕਹਿੰਦਾ, ਹਲੇ ਤਾਂ ਹਿਸਾਬ ਕਿਤਾਬ ਲਾਈ ਜਾਂਦੇ ਆ, ਹਜੇ ਕਿਹੜਾ ਮੁੱਕਿਆ ਜੀ। ਉਹ ਕਹਿੰਦੇ, ਕਿਵੇਂ? ਉਹ ਕਹਿੰਦਾ ਵੀ ਰਾਤ ਤਾਂ ਜਿਹੜਾ ਮੈਂ ਕਿ ਕੱਲ ਡਾਕਾ ਪਿਆ ਸੀ, ਉਹਦਾ ਬੱਤੀ ਲੱਖ ਰੁਪਈਆ ਲੁੱਟਿਆ ਸੀ, ਪਰ ਤੁਹਾਡੇ ਹੱਥ ਵਾਲੇ ਜੇ ਛੋਲੇ ਵਿੱਚ ਜੋੜ ਦਈਏ ਤਾਂ ਸੱਤ ਸੌ ਸੱਤਰ ਰੁਪਏ ਦੀ ਲੁੱਟ ਹੋਰ ਵਿੱਚ ਮੈਂ ਕਹਿੰਦਾ ਹਜੇ ਜੁੜੀ ਜਾਂਦੀ ਆ। ਹੁਣ ਇੰਨੀ ਗੱਲ ਸੁਣ ਕੇ, ਇਹ ਮਖੌਲ ਵਾਲੀ ਗੱਲ ਕੋਈ ਚੁਟਕਲਾ ਨਹੀਂ ਹੈ, ਇੱਥੋਂ ਗੱਲ ਸ਼ੁਰੂ ਹੁੰਦੀ ਆ। ਮੈਂ ਕੱਲ ਮੂਹਰੇ ਲਿਖਿਆ ਕੀ ਆ ਟਾਈਟਲ ਦੇ ਵਿੱਚ ਕਿ ਲਾਲਾ ਲੁੱਟਿਆ ਗਿਆ, ਪੱਟੇ ਅਸੀਂ ਗਏ। ਗੱਲ ਇੱਥੋਂ ਸਮਝਣ ਦੀ ਲੋੜ ਆ ਜੇ ਪੰਜਾਬ ਦੇ ਸਕੇ ਹੋ, ਠੀਕ ਹੈ ਨਾ, ਜੇ ਪੁੱਤਾਂ ਦੇ ਸਕੇ ਹੋ ਤਾਂ ਗੱਲ ਦੀ ਗੰਭੀਰਤਾ ਨੂੰ ਹੁਣ ਸਮਝੋ, ਇਹ ਚੁਟਕਲਾ ਨਾ ਸਮਝ ਲਿਓ। ਹੁਣ ਗੱਲ ਕੀ ਵਾਪਰੀ ਆ ਜਿਹੜੀ ਸਾਡੇ ਨਾਲ ਵਾਪਰੀ ਆ, ਅਸੀਂ ਪੱਟੇ ਕਿਵੇਂ ਗਏ ਆ, ਗੱਲ ਨੂੰ ਡੂੰਘਾਈ ਨਾਲ ਸਮਝਿਓ ਤੇ ਫਿਰ ਬੋਲਿਓ ਜਰੂਰ, ਕਮੈਂਟ ਜਰੂਰ ਕਰਿਓ ਤੇ ਸ਼ੇਅਰ ਜਰੂਰ ਕਰ ਦਿਓ, ਸ਼ੇਅਰ ਦਾ ਬਟਨ ਦੱਬ ਦਿਓ। ਹੁਣ ਮਸਲਾ ਪੂਰਾ ਸਮਝ ਲਓ, ਨਹੀਂ ਫਿਰ ਭਰਾ ਕਹਿ ਦਿੰਦਾ ਕਿ ਗੱਲ ਦੀ ਸਮਝ ਨਹੀਂ ਹੁੰਦੀ, ਉਹਦੇ ਤੇ ਬੋਲਣਾ ਨਹੀਂ ਚਾਹੀਦਾ। ਅੱਜ ਮੈਂ ਗੱਲ ਕੀ ਆ ਸਮਝਾਉਣੀ ਵੀ ਚਾਹਣਾ ਤੇ ਤੁਹਾਡੇ ਤੋਂ ਕੁਝ ਸਮਝਣੀ ਵੀ ਚਾਹਣਾ। ਕਹਿੰਦੇ ਤੀਜੀ ਵਿਸ਼ਵ ਜੰਗ ਆ ਜਿਹੜੀ ਉਹ ਪਾਣੀ ਤੇ ਲੱਗੂਗੀ। ਓਏ ਸਾਡਾ ਤਾਂ ਤੀਜਾ ਘੱਲੂਘਾਰਾ ਹੀ ਪਾਣੀ ਤੇ ਹੋ ਗਿਆ। ਤੀਜਾ ਘੱਲੂਘਾਰਾ ਕਿਹੜਾ ਕਿਹਾ ਜਾਂਦਾ? ਚੁਰਾਸੀ। ਇਹ ਵਾਪਰੀ ਪਾਣੀ ਦੇ ਉੱਤੇ ਆ, ਕਿਉਂਕਿ ਕਪੂਰੀ ਦੇ ਮੋਰਚੇ ਤੋਂ ਲੜਾਈ ਸ਼ੁਰੂ ਹੁੰਦੀ ਆ, ਪਰ ਅਸਲ ਜਿਹੜੀ ਜੜ ਸੀ ਉਹਦਾ ਪਾਣੀ ਸੀ। ਤੇ ਹੁਣ ਲੁੱਟ ਕਿਵੇਂ ਹੋਈ ਆ, ਪੰਜ ਮੋਟੀਆਂ ਜੀਆਂ ਗੱਲਾਂ ਕੀ ਆ ਸਮਝਣ ਵਾਲੀਆਂ ਨੇ, ਜਿਹੜੀ ਕੀ ਆ ਲੁੱਟ ਅਜੇ ਵੀ ਜਾਰੀ ਆ। ਜਿਵੇਂ ਲਾਲੇ ਦੀ ਲੁੱਟ ਕਹਿੰਦੇ ਨਾ, ਲਾਲਾ ਕਹਿੰਦਾ ਦਾ ਕੀ ਆ ਲੁੱਟ ਕਿਹੜਾ ਮੁੱਕੀ ਆ ਜੀ, ਡਾਕਾ ਤਾਂ ਚੱਲੀ ਜਾਂਦਾ। ਉਹ ਡਾਕਾ ਸਾਡਾ ਅਜੇ ਵੀ ਚੱਲੀ ਜਾਂਦਾ। ਲਾਲੇ ਦੀ ਬੱਤੀ ਲੱਖ ਦੀ ਲੁੱਟ ਹੋਈ ਸੀ ਨਾ, ਸਾਡੀ ਬੱਤੀ ਲੱਖ ਕਰੋੜ ਦੀ ਲੁੱਟ ਹੋਈ ਆ। ਸਾਡਾ ਮੋਟਾ ਜਿਹਾ ਹਿਸਾਬ ਲਾਈਏ, ਪ੍ਰੀਤਮ ਸਿੰਘ ਕੁੰਮੇਦਾਣੀ ਨੇ ਦੋ ਹਜ਼ਾਰ ਦਸ ਦੇ ਵਿੱਚ ਇੱਕ ਐਸਟੀਮੇਟ ਲਾਇਆ ਸੀ। ਕਹਿੰਦੇ ਪਠਾਨ ਦੇ ਕੋਟ ਦੇ ਮਾਧੋਪੁਰ ਦੇ ਕੋਲ ਜਿਹੜਾ ਲੋਹੇ ਦਾ ਗੋਟ ਗੇਟ ਆ ਨਾ, ਥੋੜਾ ਜਿਹਾ ਲੀਕ ਆ, ਕਹਿੰਦੇ ਉੱਥੋਂ ਕਿ ਪੁਰਾਣੇ ਗੇਟ ਹੋਣ ਕਰਕੇ ਸੌ ਕਿਊਸਿਕ ਪਾਣੀ ਉੱਥੋਂ ਨਿਕਲ ਜਾਂਦਾ। ਉਹਦਾ ਐਸਟੀਮੇਟ ਲਾ ਕੇ ਉਹਨੇ ਦੱਸਿਆ ਸੀ, ਕਹਿੰਦਾ ਵੀ ਸੌ ਕਰੋੜ ਰੁਪਏ ਦਾ ਪਾਣੀ ਉੱਥੋਂ ਕਹਿੰਦਾ ਕੀ ਆ ਪਾਕਿਸਤਾਨ ਨੂੰ ਚਲਿਆ ਜਾਂਦਾ। ਤੇ ਜੋ ਉਸ ਹਿਸਾਬ ਨਾਲ ਆਪਾਂ ਪਾਣੀਆਂ ਦਾ ਮੁੱਲ ਲਾਈਏ ਨਾ, ਦੋ ਹਜ਼ਾਰ ਦਸ ਦੇ ਵਿੱਚ ਉਹਨੇ ਦੱਸਿਆ ਸੀ ਕਿ ਇਕੱਲੇ ਰਾਜਸਥਾਨ ਨੂੰ ਚੌਦਾਂ ਹਜ਼ਾਰ ਕਰੋੜ ਦਾ ਪਾਣੀ ਇੱਕ ਸਾਲ ਦਾ ਜਾਂਦਾ। ਜੇ ਸਾਰਾ ਜੋੜ ਦਈਏ ਬਾਈ ਹਜ਼ਾਰ ਕਰੋੜ ਦਾ ਵਿੱਚੇ ਹਰਿਆਣੇ ਨੂੰ ਪਾਣੀ ਜਾਈ ਜਾਂਦਾ।
ਤੇ ਹੁਣ ਅਸੀਂ ਮੰਗਦੇ ਕਿਉਂ ਆ? ਕਿਉਂਕਿ ਦੁਨੀਆ ਦੇ ਵਿੱਚ ਜਿਹੜਾ ਕਾਨੂੰਨ ਬਣਿਆ, ਚਾਹੇ ਦੁਨੀਆ ਦਾ ਕਾਨੂੰਨ ਲਾਗੂ ਕਰ ਦਿਓ, ਉਹ ਸਾਡੇ ਤੇ ਚਾਹੇ ਸੂਬਿਆਂ ਵਾਲਾ ਕਾਨੂੰਨ ਇੰਡੀਆ ਵਾਲਾ ਲਾਗੂ ਕਰ ਦਿਓ, ਫਿਰ ਵੀ ਸਾਡਾ ਹੱਕ ਬਣਦਾ ਯਾਰ। ਹੱਕ ਕਿਵੇਂ ਬਣਦਾ? ਅਠਾਰਾਂ ਸੌ ਛਿਆਸੀ ਤੋਂ ਜੇ ਆਪਾਂ ਸ਼ੁਰੂਆਤ ਕਰ ਲਈਏ ਨਾ, ਪੰਜਾਬ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਸੀ ਤੇ ਅੰਗਰੇਜ਼ ਨਾਭਾ ਰਿਆਸਤ ਵਾਲਿਆਂ ਤੋਂ, ਪਟਿਆਲਾ ਤੇ ਜੀਂਦ ਰਿਆਸਤ ਵਾਲਿਆਂ ਤੋਂ ਪਾਣੀ ਦੀ ਰਾਇਲਟੀ ਲੈਂਦੇ ਸੀ ਰਜਵਾੜਿਆਂ ਜਿਹੜੇ ਉਦੋਂ ਰਾਜੇ ਸੀ, ਤੇ ਪੰਜਾਬ ਦੇ ਵਿੱਚ ਰਾਜ ਅੰਗਰੇਜ਼ਾਂ ਦਾ ਸੀ। ਉਸ ਤੋਂ ਬਾਅਦ ਉੱਨੀ ਸੌ ਪੱਚੀ ਦੇ ਵਿੱਚ ਗੰਗ ਕਨਾਲ ਨਿਕਲਦੀ ਆ, ਬੀਕਾਨੇਰ ਦਾ ਰਾਜਾ ਗੰਗ ਸਿੰਘ ਜਿਹੜਾ ਹੈਗਾ ਉਹ ਪਾਣੀ ਦੀ ਫਿਰ ਕੀ ਆ ਕੀਮਤ ਤੈਅ ਹੁੰਦੀ ਆ ਤੇ ਉਹ ਵੀ ਅੰਗਰੇਜ਼ਾਂ ਨੂੰ ਫਿਰ ਕੀ ਆ ਰੇਟ ਪੰਜਾਬ ਦੀ ਸਰਕਾਰ ਨੂੰ ਦਿੰਦਾ, ਜਿਹੜੀ ਪੰਜਾਬ ਦੀ ਹਕੂਮਤ ਹੁੰਦੀ ਆ। ਤੇ ਉੱਨੀ ਸੌ ਅਠਤਾਲੀ ਤੋਂ ਲੈ ਕੇ ਉੱਨੀ ਸੌ ਛਪੰਜਾ ਤੱਕ ਪੈਪਸੂ ਵੀ ਆ ਕੇ ਫਿਰ ਜਿਹੜਾ ਕੰਟਰੈਕਟ ਹੁੰਦਾ ਰੀਨਿਊ ਕਰਦਾ। ਹੁਣ ਮਸਲਾ ਸਮਝਣ ਵਾਲਾ ਦੋਸਤੋ, ਕੰਟਰੈਕਟ ਦਾ ਤੇ ਐਗਰੀਮੈਂਟ ਕੀ ਹੁੰਦਾ। ਹੁਣ ਮਸਲਾ ਇੱਥੇ ਹੀ ਮੇਨ ਆ, ਐਗਰੀਮੈਂਟ ਤੇ ਕੰਟਰੈਕਟ 'ਚ ਕੀ ਫਰਕ ਆ ਸੀ? ਐਗਰੀਮੈਂਟ ਕੀ ਆ, ਨਾਂ ਦਿੱਤੇ ਗਏ ਜਿਹੜੇ ਸਾਡੇ ਨਾਲ ਹੁਣ ਤੱਕ ਹੋਏ, ਸਾਡੀ ਲੁੱਟ ਹੋਈ। ਚਾਹੀਦਾ ਕੰਟਰੈਕਟ ਸੀ। ਕੰਟਰੈਕਟ ਦੇ ਵਿੱਚ ਹੁੰਦਾ ਕੀ ਆ? ਸਭ ਤੋਂ ਪਹਿਲਾਂ ਆਫਰ ਹੁੰਦਾ ਵੀ ਸਾਡੇ ਕੋਲੇ ਭਾਈ ਪਾਣੀ ਵਾਧੂ ਹੈ। ਉਦੋਂ ਬਾਅਦ ਫਿਰ ਕੀ ਆ, ਸੈਕੰਡ ਉਹਦਾ ਐਲੀਮੈਂਟ ਹੈਗਾ ਐਕਸੈਪਟੈਂਸ। ਫਿਰ ਐਕਸੈਪਟ ਕਰਦਾ ਮੂਹਰਲਾ ਵੀ ਹਾਂ ਭਾਈ ਮੈਨੂੰ ਪਾਣੀ ਦੀ ਲੋੜ ਹੈਗੀ, ਇੰਨਾ ਪਾਣੀ ਚਾਹੀਦਾ। ਫਿਰ ਕੀ ਆ, ਫਿਰ ਕੰਸੀਡਰ ਕੀਤਾ ਜਾਂਦਾ, ਫਿਰ ਰੇਟ ਤੈਅ ਕੀਤਾ ਜਾਂਦਾ ਵੀ ਇੰਨਾ ਰੇਟ ਹੋਊਗਾ। ਫਿਰ ਕਪੈਸਿਟੀ ਆਫ ਕੰਟਰੈਕਟ ਤੈਅ ਕੀਤਾ ਜਾਂਦਾ ਵੀ ਕੀ ਕੰਟਰੈਕਟ ਕਰਨ ਵਾਲੇ ਬੰਦਾ ਪਾਵਰ ਰੱਖਦਾ ਕੰਟਰੈਕਟ ਕਰਨ ਦੀ। ਇਹਨਾਂ ਸਾਰੀਆਂ ਗੱਲਾਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਕੀ ਹੈ, ਕਿੱਥੇ ਝੋਲ ਹੈਗਾ ਉਹ ਸਮਝਿਓ। ਕਿਉਂਕਿ ਉੱਨੀ ਸੌ ਪਚਾਸੀ ਜਾ ਕੇ ਜਿਹੜਾ ਸਮਝੌਤਾ ਕੀ ਹੈ ਕੀਤਾ ਗਿਆ ਨਾ ਰਾਜੀਵ ਲੌਂਗੋਵਾਲ ਨਾਲ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਕੀ ਆ ਬਰੀਚ ਆ ਉਹ ਇਹ ਗੱਲ ਦਾ ਕਪੈਸਿਟੀ ਟੂ ਕੰਟਰੈਕਟ ਜਿਹੜੀ ਹੈਗੀ ਆ। ਇੱਕ ਬੰਦਾ ਇੱਕ ਸਟੇਟ ਦੀ ਪਾਰਟੀ ਦਾ ਹੈੱਡ ਆ, ਨਾ ਕਿ ਸਟੇਟ ਦਾ ਹੈੱਡ ਆ, ਕੋਈ ਜਿੱਤੀ ਸਰਕਾਰ ਦਾ ਹੈੱਡ ਨਹੀਂ। ਇੱਕ ਸਟੇਟ ਦੇ ਵਿੱਚ ਕਿਸੇ ਪੋਲੀਟੀਕਲ ਪਾਰਟੀ ਦੇ ਹੈੱਡ ਨਾਲ ਕਾਹਦਾ ਸਮਝੌਤਾ ਪ੍ਰਧਾਨ ਮੰਤਰੀ ਦਾ? ਉਹ ਕਹਿਣਾ ਵੀ ਚੌਥਾ ਐਲੀਮੈਂਟ ਇਹ ਆ, ਤੇ ਫਿਰ ਲੀਗੈਲਿਟੀ ਚੈੱਕ ਹੁੰਦੀ ਆ ਵੀ ਕਾਨੂੰਨਨ ਤੌਰ ਤੇ ਸਹੀ ਆ। ਇਹਨਾਂ ਪੰਜੇ ਫੈਕਟਰਾਂ ਦੇ ਉੱਤੇ ਜਿਹੜਾ ਅੱਜ ਤੱਕ ਸਾਡੇ ਨਾਲ ਹੋ ਰਿਹਾ ਐਗਰੀਮੈਂਟ, ਕਿਸੇ ਐਗਰੀਮੈਂਟ ਪਹਿਲੀ ਗੱਲ ਤਾਂ ਪਾਣੀਆਂ ਦੇ ਮਸਲੇ ਤੇ ਹੋ ਹੀ ਨਹੀਂ ਸਕਦਾ, ਠੀਕ ਹੈ ਨਾ। ਸਾਡੇ ਨਾਲ ਕੰਟਰੈਕਟ ਹੋ ਸਕਦਾ, ਪਰ ਸਾਡੇ ਨਾਲ ਹੋਇਆ ਕੀ, ਪੰਜ ਸੰਨ ਯਾਦ ਕਰਨ ਵਾਲੇ ਆ। ਉੱਨੀ ਸੌ ਪਚਵੰਜਾ ਦੇ ਵਿੱਚ ਪਹਿਲਾਂ, ਠੀਕ ਹੈ, ਉੱਥੇ ਆ ਕੇ ਗੁਲਜ਼ਾਰੀ ਲਾਲ ਨੰਦਾ ਜਿਹੜਾ ਉਸ ਸਮੇਂ ਦਾ ਕੀ ਹੈ ਇਸ ਮਹਿਕਮੇ ਦੇ ਨਾਲ ਜੁੜਿਆ ਹੋਇਆ ਬੰਦਾ ਸੀ, ਠੀਕ ਹੈ, ਉਹ ਬੰਦਾ ਫਿਰ ਕੀ ਹੈ ਚੇਅਰਮੈਨ ਵੀ ਹੁੰਦਾ ਵਾਟਰ ਮਾਰਕੀਟ ਉਹਦਾ ਸਾਰੇ ਦਾ, ਤੇ ਉਹ ਬੰਦਾ ਸਾਡੀ ਪਹਿਲੀ ਲੁੱਟ ਕਰਾਉਂਦਾ। ਉਹ ਬੰਦਾ ਆ ਕੇ ਪਾਣੀਆਂ ਦੀ ਵੰਡ ਵੀ ਕਰ ਦਿੰਦਾ, ਤੇ ਵੰਡ ਕਰਨ ਤੋਂ ਬਾਅਦ ਜਿਹੜਾ ਰੇਟ ਤੈਅ ਹੋਣਾ ਸੀ ਪਾਣੀ ਦਾ, ਜਿਹੜਾ ਅਸੀਂ ਲੈਣਾ ਸਾਡਾ ਹੱਕ ਬਣਦਾ ਸੀ, ਉਹ ਕਹਿੰਦਾ ਬਾਅਦ ਚ ਤੈਅ ਕੀਤਾ ਜਾਊ, ਉਹ ਬਾਅਦ ਕਦੇ ਆਈ ਨਹੀਂ। ਉੱਨੀ ਸੌ ਪਚਵੰਜਾ ਤੋਂ ਬਾਅਦ ਦੋਸਤੋ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਪੁਨਰਗਠਨ ਹੁੰਦਾ, ਤੇ ਉਦੋਂ ਫਿਰ ਅਠੱਤਰ ਉਨਾਸੀ ਅੱਸੀ ਧਾਰਾ ਵਿੱਚ ਐਡ ਕਰ ਦਿੱਤੀ ਜਾਂਦੀ ਹੈ ਤੇ ਸਾਰੇ ਸਾਡੇ ਹੱਕ ਖੋਹ ਲਏ ਜਾਂਦੇ ਆ। ਇਸੇ ਅਠੱਤਰ ਉਨਾਸੀ ਅੱਸੀ ਧਾਰਾ ਨੂੰ ਤੁੜਾਉਣ ਵਾਸਤੇ ਜੇ ਤੁਸੀਂ ਇਕੱਠੇ ਨਾ ਨਾ ਹੋਏ, ਯਾਦ ਰੱਖਿਓ ਇੱਥੇ ਸਾਰੇ ਉਜੜਾਂਗੇ। ਅਠੱਤਰ ਉਨਾਸੀ ਅੱਸੀ ਧਾਰਾ ਵਾਸਤੇ ਸਾਰੇ ਕਿਸਾਨ ਜਥੇਬੰਦੀਆਂ ਨੂੰ, ਮੈਂ ਕਹਿੰਦਾ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਵੀ ਮੂਹਰੇ ਲਾਉਣਾ ਪਊ ਵੀ ਚੱਲ ਦਿੱਲੀ ਜਾ ਕੇ, ਜਿਵੇਂ ਪਹਿਲਾਂ ਮੋਰਚਾ ਲੱਗਿਆ ਸੀ ਨਾ, ਉਹ ਮੋਰਚਾ ਅਸਲ 'ਚ ਅਠੱਤਰ ਉਨਾਸੀ ਅੱਸੀ ਧਾਰਾ ਤੁੜਾਉਣ ਵਾਸਤੇ ਲਾ ਲਓ। ਸਾਡੇ ਝੋਨੇ ਵਾਲੇ ਰਫੜ ਜਿਹੜੇ ਹੋਰ ਰਫੜ ਨੇ ਜਿੰਨੇ ਸਾਰੇ ਮੁੱਕ ਜਾਣੇ ਆ।
ਹਰੇਕ ਚੀਜ਼ ਦਾ ਰਫੜ ਹੀ ਮੁੱਕ ਜਾਣਾ ਤੇ ਪੰਜਾਬ ਨਾਲੋਂ ਤਕੜਾ ਦੁਨੀਆ ਦਾ ਕੋਈ, ਮੈਂ ਕਹਿੰਦਾ, ਖਿੱਤਾ ਨਹੀਂ ਰਹਿਣਾ। ਅਠੱਤਰ ਧਾਰਾ ਦੇ ਵਿੱਚ ਹੈ ਕੀ? ਪਾਣੀਆਂ ਦੀ ਵੰਡ ਦਾ ਜਿਹੜਾ ਮੈਂ ਕਿ ਅਧਿਕਾਰ ਸੀ, ਉਹ ਸੈਂਟਰ ਆਪਦੇ ਕੋਲ ਲੈ ਗਿਆ। ਹਾਲਾਂਕਿ ਜਿਹੜਾ ਸੰਵਿਧਾਨ ਦਾ ਸੈਵਨਥ ਸ਼ਡਿਊਲ ਆ, ਸੱਤਵਾਂ ਜਿਹੜਾ ਸ਼ਡਿਊਲ ਆ, ਉਹਦੇ ਮੁਤਾਬਕ ਜਿਹੜਾ ਪਾਣੀਆਂ ਦਾ ਮਸਲਾ ਗਾ, ਇਹ ਸਾਰਾ ਦੋਸਤੋ ਸਟੇਟ ਮੈਟਰ ਆ, ਸਟੇਟ ਲਿਸਟ ਦੇ ਵਿੱਚ ਸ਼ਾਮਲ ਸੀ। ਅਠੱਤਰ ਧਾਰਾ 'ਚ ਉਹ ਆਪਦੇ ਕੋਲੇ ਲੈ ਗਏ। ਉਨਾਸੀ ਧਾਰਾ 'ਚ ਜਿਹੜੀ ਨਹਿਰਾਂ ਦੀ ਉਸਾਰੀ ਆ, ਉਹਦਾ ਅਧਿਕਾਰ ਵੀ ਕੀ ਆ, ਆਪਦੇ ਕੋਲੇ ਲੈ ਗਿਆ ਸੈਂਟਰ। ਤੇ ਲਾਸਟ ਜਿਹੜਾ ਕੀ ਆ, ਅੱਸੀ ਧਾਰਾ ਗਈ, ਉਹਦੇ ਵਿੱਚ ਜਿਹੜੇ ਉਹਦੇ ਉੱਤੇ ਪ੍ਰੋਜੈਕਟ ਲੱਗਦੇ ਆ, ਠੀਕ ਆ, ਡੈਮ ਬਣਦੇ ਆ, ਕੋਈ ਬਿਜਲੀ ਘਰ ਬਣਦੇ ਆ, ਠੀਕ ਹੈ ਨਾ, ਉਹਨਾਂ ਸਾਰਿਆਂ ਦਾ ਜਿਹੜਾ ਕੰਟਰੋਲ ਆ, ਉਹ ਵੀ ਸਾਰਾ ਸੈਂਟਰ ਆਪਦੇ ਕੋਲੇ ਲੈ ਗਿਆ ਉੱਨੀ ਸੌ ਛਿਆਹਠ ਦੇ ਵਿੱਚ। ਉਹਦੇ ਖਿਲਾਫ ਫਿਰ ਕੀ ਆ, ਮੈਂ ਕਹਿੰਦਾ ਉਸ ਸਮੇਂ ਦੇ ਮੈਂ ਕਿ ਜਿਹੜੇ ਸਾਡੇ ਪੋਲੀਟੀਸ਼ੀਅਨ ਸੀ, ਲੜਦੇ ਵੀ ਰਹੇ ਆ, ਮੰਗਾਂ ਵੀ ਉਠਾਉਂਦੇ ਰਹੇ ਆ, ਪਰ ਉਦੋਂ ਬਾਅਦ ਉੱਨੀ ਸੌ ਛਿਹੱਤਰ ਦੇ ਵਿੱਚ ਆ ਕੇ ਫਿਰ ਇੰਦਰਾ ਅਕੋਰਡ ਆ ਜਾਂਦਾ, ਕਿਉਂਕਿ ਅਸੀਂ ਉਦੋਂ ਕੀ ਆ, ਜਿਹੜੇ ਅਕਾਲੀ ਦਲ, ਮੈਂ ਕਹਿੰਦਾ ਪੰਜਾਬ ਦੀ ਰੀੜ੍ਹ ਦੀ ਹੱਡੀ ਅਕਾਲੀ ਦਲ ਸੀ, ਉਹ ਉਦੋਂ ਕੀ ਆ ਲੜਾਈ ਲੜਿਆ ਸੀ ਐਮਰਜੈਂਸੀ ਦੇ ਟਾਈਮ। ਉਸੇ ਐਮਰਜੈਂਸੀ ਦਾ ਬਦਲਾ ਲੈਣ ਖਾਤਰ ਉਦੋਂ ਫਿਰ ਇੰਦਰਾ ਗਾਂਧੀ ਨੇ ਇੰਦਰਾ ਅਕੋਰਡ ਲਿਆਂਦਾ, ਜਿਹੜਾ ਉੱਨੀ ਸੌ ਛਿਆਹਠ ਨਾਲੋਂ ਵੀ ਸਾਡੇ ਵਾਸਤੇ ਖਤਰਨਾਕ ਸਾਬਤ ਹੋਇਆ ਤੇ ਪਾਣੀਆਂ ਦੀ ਵੰਡ ਬਹੁਤ ਜ਼ਿਆਦਾ ਮਾੜੇ ਢੰਗ ਨਾਲ ਕਰਕੇ ਸਾਰੇ ਜਿਹੜੇ ਕੀ ਆ ਸਾਡੇ ਹਿੱਸੇ ਦਾ ਸਾਰਾ ਪਾਣੀ ਚੱਕ ਕੇ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਦੇਤਾ, ਜਿਹੜਾ ਕਿ ਸਾਡੇ ਤੇ ਲਾਗੂ ਨਹੀਂ ਹੋ ਸਕਦਾ ਸੀ। ਉਹਦੇ ਖਿਲਾਫ ਉਦੋਂ ਚਾਰਾਜੋਈ ਕਰਦੇ ਵੀ ਰਹੇ, ਪਰ ਫਾਲ ਪੁੱਗੀ ਨਹੀਂ। ਅਖੀਰ ਨੂੰ ਫਿਰ ਜਦੋਂ ਕੀ ਆ ਦੁਬਾਰੇ ਸਰਕਾਰ ਬਣ ਗਈ, ਉਹ ਸਰਕਾਰ ਬਣਾਉਣ ਤੋਂ ਪਹਿਲਾਂ ਇੰਦਰਾ ਗਾਂਧੀ ਵਰਗੇ ਨੇ ਬਾਦਲਾਂ ਨਾਲ ਸਮਝੌਤਾ ਕਰਨਾ ਵੀ ਚਾਹਿਆ ਸੀ। ਤਰਲੋਚਨ ਸਿੰਘ ਦੀ ਇੰਟਰਵਿਊ ਸੁਣ ਲਿਓ। ਪਰ ਬਾਦਲ ਕਿਆਂ ਨੂੰ ਸਰਕਾਰ ਬਣਾਉਣ ਖਾਤਰ ਉਹਨਾਂ ਨੇ ਕਿਸੇ ਗੱਲ ਤੇ ਨਿਬੇੜਾ ਨਹੀਂ ਕੀਤਾ। ਜੇ ਨਿਬੇੜਾ ਉਦੋਂ ਹੋ ਜਾਂਦਾ ਕਿਸੇ ਨਾ ਕਿਸੇ ਮੁੱਦੇ ਤੇ, ਉਹ ਸਰਕਾਰ ਛੱਡ ਕੇ ਸਾਰਾ ਕੁਝ ਕਰਨ ਨੂੰ ਤਿਆਰ ਹੋ ਗਈ ਸੀ। ਮੈਂ ਕਹਿਣਾ ਨਾ ਚੁਰਾਸੀ ਵਾਪਰਦਾ, ਨਾ ਪਾਣੀਆਂ ਦੇ ਰਫੜ ਪੈਂਦੇ, ਸਾਰਾ ਕੁਝ ਨਿਬੜਨ ਨੂੰ ਤਿਆਰ ਸੀ, ਪਰ ਕੁਰਸੀ ਦੇ ਕੀੜਿਆਂ ਨੇ ਉਦੋਂ ਛੱਡਿਆ ਨਹੀਂ। ਤਾਂ ਸਭ ਤੋਂ ਵੱਡੀ ਮਾਰ ਸਾਨੂੰ ਮਾਰੀ ਜਿਹੜੀ ਆ ਉੱਨੀ ਸੌ ਇਕਿਆਸੀ ਦੇ ਵਿੱਚ ਆ ਕੇ, ਇਕੱਤੀ ਦਸੰਬਰ ਉੱਨੀ ਸੌ ਇਕਿਆਸੀ ਨੂੰ ਇੰਦਰਾ ਗਾਂਧੀ ਨੇ ਜਦੋਂ ਦੁਬਾਰੇ ਸਰਕਾਰ ਬਣਾ ਲਈ, ਫਿਰ ਭਜਨ ਲਾਲ ਹਰਿਆਣੇ ਦਾ ਮੁੱਖ ਮੰਤਰੀ ਸੱਦ ਲਿਆ, ਰਾਜਸਥਾਨ ਦਾ ਸ਼ਿਵ ਮੈਂ ਸ਼ਿਵਚਰਨ ਸੱਦ ਲਿਆ ਤੇ ਸਾਡਾ ਕੀ ਆ ਦਰਬਾਰਾ ਸਿੰਘ ਸੱਦ ਲਿਆ। ਕਹਿੰਦੀ ਵੀ ਜੇ ਤਾਂ ਮੁੱਖ ਮੰਤਰੀ ਰਹਿਣਾ, ਠੀਕ ਆ, ਫਿਰ ਚੁੱਪ ਕਰਕੇ ਸਾਈਨ ਕਰ ਦੇ। ਫਿਰ ਉਹ ਸਾਈਨ ਕਰਾ ਲਏ ਗਏ ਤੇ ਅਸੀਂ ਪਾਣੀਆਂ ਦੇ ਮੁੱਦੇ ਤੇ ਸਾਰਾ ਆਪਣੇ ਕੇਸ ਮੁੱਦੇ ਸਾਰੇ ਵਾਪਸ ਲੈ ਕੇ, ਸਾਰੇ ਅਧਿਕਾਰ ਜਿਹੜੇ ਸੀਗੇ ਪਾਣੀਆਂ ਦੀ ਵੰਡ ਦਾ ਸਾਰਾ ਕੁਝ, ਸਾਰੇ ਆਪਦੇ ਕਲੇਮ ਹੀ ਛੱਡਤੇ, ਜਿਹੜਾ ਸਭ ਤੋਂ ਵੱਧ ਸਾਡੀਆਂ ਜੜ੍ਹਾਂ 'ਚ ਬੈਠਾ ਹੋਇਆ ਅੱਜ ਤੱਕ ਜਿਹੜਾ, ਤੇ ਉਹ ਸਭ ਤੋਂ ਵੱਡਾ ਦੋਖੀ ਪੰਜਾਬ ਦਾ ਉਹ ਦਰਬਾਰਾ ਸਿੰਘ ਕਾਂਗਰਸ ਪਾਰਟੀ ਦਾ ਮੁੱਖ ਮੰਤਰੀ ਸਾਬਤ ਹੋਇਆ। ਤੇ ਉਦੋਂ ਪਾਣੀਆਂ ਦੀ ਵੰਡ ਸਤਾਰਾਂ ਪੁਆਇੰਟ ਸਤਾਰਾਂ ਐਮ ਏ ਐਫ ਸੀਗੇ, ਮਿਲੀਅਨ ਏਕੜ ਫੁੱਟ ਪਾਣੀ ਸੀ, ਜਿਹਚੋਂ ਅੱਠ ਪੁਆਇੰਟ ਛੇ ਐਮ ਏ ਐਫ ਰਾਜਸਥਾਨ ਨੂੰ ਦੇਤਾ, ਪੰਜਾਬ ਦੇ ਪੱਲੇ ਚਾਰ ਪੁਆਇੰਟ ਬਾਈ ਐਮ ਏ ਐਫ ਮਿਲੀਅਨ ਏਕੜ ਫੁੱਟ, ਹਰਿਆਣੇ ਨੂੰ ਤਿੰਨ ਪੁਆਇੰਟ ਪੰਜ ਮਿਲੀਅਨ ਏਕੜ ਫੁੱਟ ਤੇ ਛੇ ਪੁਆਇੰਟ ਪੰਜ ਜੰਮੂ ਐਂਡ ਕਸ਼ਮੀਰ ਨੂੰ ਮਾ ਕੇ ਦਿੱਤਾ ਗਿਆ ਤੇ ਦੋ ਐਮ ਏ ਐਫ ਦਿੱਲੀ ਨੂੰ ਦਿੱਤਾ ਗਿਆ। ਇਹ ਪਾਣੀਆਂ ਦੀ ਵੰਡ ਸਾਡੇ ਤੇ ਲਾਗੂ ਕਰ ਦਿੱਤੀ ਗਈ। ਉਸ ਤੋਂ ਬਾਅਦ ਉੱਨੀ ਸੌ ਪਚਾਸੀ ਆਉਂਦਾ ਤੇ ਪਚਾਸੀ ਦੇ ਵਿੱਚ ਸਭ ਤੋਂ ਜਿਹੜਾ ਸਾਡੇ ਨਾਲ ਮਜ਼ਾਕ ਕੀਤਾ ਗਿਆ, ਚੌਵੀ ਜੁਲਾਈ ਉੱਨੀ ਸੌ।
ਮੈਂ ਕਿ ਪਚਾਸੀ ਨੂੰ ਆ ਕੇ ਰਜੀਵ ਲੌਂਗੋਵਾਲ ਅਕੋਰਡ ਹੁੰਦਾ, ਜਿਹਦੇ ਵਿੱਚ ਕੀ ਆ ਲੌਂਗੋਵਾਲ ਜਿਹੜਾ ਸੰਤ ਕਹਿ ਦਿੰਦੇ ਆ ਸੋ ਕਾਲਡ, ਜਿਹਨੂੰ ਅੱਜ ਕੀ ਆ ਮੁੜ ਕੇ ਬਰਸੀਆਂ ਮਨਾਉਣ ਲੱਗ ਗਏ। ਹਾਲਾਂਕਿ ਉਦੋਂ ਪੰਜਾਬ ਨੇ ਰੋਸ ਦੇ ਵਿੱਚ ਉਹਨੂੰ ਗੱਡੀ ਵੀ ਚਾੜਤਾ ਸੀ ਉਦੋਂ ਕੀ ਆ ਜਥੇਬੰਦੀ ਵਾਲੇ ਸਿੰਘਾਂ ਨੇ। ਉਹ ਬੰਦੇ ਨੇ ਪੰਜਾਬ ਦੀਆਂ ਜੜ੍ਹਾਂ 'ਚ ਤੇਲ ਦਿੱਤਾ। ਪਹਿਲੀ ਗੱਲ ਤਾਂ ਸਮਝੌਤੇ ਦੀ ਕੋਈ ਵੈਲੀਡੇਸ਼ਨ ਹੀ ਹੈ ਨਹੀਂ, ਜਿਵੇਂ ਮੈਂ ਪਹਿਲਾਂ ਕੀਤਾ ਵੀ ਕੰਟਰੈਕਟ ਦੇ ਵਿੱਚ ਜਿਹੜੇ ਚੌਥੇ ਮਾਕੇ ਮਾਕੇ ਹੈਗਾ ਕਪੈਸਿਟੀ ਆਫ ਕੰਟਰੈਕਟ ਆ, ਵੀ ਕਿਹਦੇ ਕੋਲੇ ਕੰਟਰੈਕਟ ਕਰਨ ਦੀ ਕਪੈਸਿਟੀ ਆ। ਇੱਕ ਪੰਜਾਬ ਸਟੇਟ ਦੀ ਸੂਬੇ ਦੀ ਇੱਕ ਪਾਰਟੀ ਜਿਹਦੀ ਕੋਈ ਸਰਕਾਰ ਵੀ ਹੈ ਨਹੀਂ, ਉਸ ਪਾਰਟੀ ਦੇ ਹੈੱਡ ਦੇ ਨਾਲ ਸਮਝੌਤਾ ਕਿਵੇਂ ਸਾਡੇ ਤੇ ਲਾਗੂ ਹੋਊ? ਉਹ ਸਮਝੌਤੇ ਦੇ ਵਿੱਚ ਉਹਨੇ ਕਹਿਤਾ ਵੀ ਇੱਕ ਜੁਲਾਈ ਉੱਨੀ ਸੌ ਪਚਾਸੀ ਤੋਂ ਪਹਿਲਾਂ ਜਿਹੜੇ ਪਾਣੀ ਜਾਂਦੇ ਸੀ ਉਵੇਂ ਚਿੱਕਰ ਜਾਂਦੇ ਰਹਿਣਗੇ। ਤੇ ਇੱਕ ਉਹਨੇ ਸਭ ਤੋਂ ਵੱਡਾ ਜਿਹੜਾ ਮੈਂ ਇੱਕ ਉੱਥੇ ਝੋਲ ਆਈ, ਉਸ ਬੰਦੇ ਨੇ ਉਦੋਂ ਫਿਰ ਪੰਜਾਬ ਦੇ ਪਾਣੀਆਂ ਦੇ ਮਸਲੇ ਦੇ ਉੱਤੇ ਟ੍ਰਿਬਿਊਨਲ ਬਣਾਉਣਾ ਮੰਨ ਲਿਆ। ਟ੍ਰਿਬਿਊਨਲ ਪਾਣੀਆਂ ਦੇ ਮਸਲੇ ਤੇ ਪੰਜਾਬੀਓ ਬਣ ਹੀ ਨਹੀਂ ਸਕਦਾ ਪੰਜਾਬ ਦੇ ਪਾਣੀਆਂ ਦੇ ਮਸਲੇ ਤੇ, ਕਿਉਂਕਿ ਟ੍ਰਿਬਿਊਨਲ ਜਿੱਥੇ ਦੋ ਸਟੇਟਾਂ ਦਾ ਆਪਸ ਵਿੱਚ ਰੌਲਾ ਹੋਵੇ, ਠੀਕ ਹੈ ਨਾ, ਜਿਵੇਂ ਆਪਾਂ ਨਰਮਦਾ ਦੇ ਵਿੱਚ ਜਾਂ ਉਧਰਲੇ ਮਾ ਕੇ ਸਾਊਥ ਸਟੇਟਾਂ ਦਾ ਰੌਲਾ ਪਿਆ, ਉੱਥੇ ਉਹ ਬਣਦੇ ਸੀ, ਕਿਉਂਕਿ ਸਟੇਟਾਂ ਦੇ ਵਿੱਚ ਕੀ ਆ ਕਈ ਸਟੇਟਾਂ ਦੇ ਮਾ ਕੇ ਵਿੱਚ ਵਹਿੰਦਾ ਸੀ ਪਾਣੀ। ਇੱਥੇ ਤਾਂ ਪਾਣੀ ਤੇ ਸਾਰਾ ਹੱਕ ਹੀ ਸਾਡਾ ਸੀ, ਇਸ ਕਰਕੇ ਤੇ ਟ੍ਰਿਬਿਊਨਲ ਬਣ ਨਹੀਂ ਸਕਦੀ। ਹਾਲਾਂਕਿ ਉਸ ਤੋਂ ਬਾਅਦ ਠੀਕ ਹੈ ਸਭ ਤੋਂ ਵੱਡਾ ਜਿਹੜਾ ਕੀ ਹੈ ਰਾਡੀ ਕਮਿਸ਼ਨ ਇੱਕ ਕੀ ਆ ਬਣਾਇਆ ਵੀ ਗਿਆ। ਹਾਲਾਂਕਿ ਲੌਂਗੋਵਾਲ ਦੇ ਮਾ ਕੇ ਸਮਝੌਤਾ ਜਿਹੜਾ ਹੋਇਆ ਉਹ 'ਚ ਚੰਡੀਗੜ੍ਹ ਦੇਣਾ ਤੇ ਪੰਜਾਬੀ ਬੋਲਦੇ ਇਲਾਕੇ ਦੇਣ ਦੀ ਗੱਲ ਕੀਤੀ ਗਈ। ਜਦੋਂ ਉਹਦਾ ਮਰਡਰ ਹੋ ਜਾਂਦਾ, ਸਰਕਾਰ ਬਣ ਜਾਂਦੀ ਆ, ਪਰ ਉਦੋਂ ਬਾਅਦ ਫੇਰ ਰਾਡੀ ਕਮਿਸ਼ਨ ਬਣਾ ਕੇ ਉਹ ਸਾਰੇ ਜਿਹੜੇ ਉੱਨੀ ਸੌ ਪਚਵੰਜਾ ਦੇ ਵਿੱਚ, ਉੱਨੀ ਸੌ ਛਿਆਹਠ ਤੇ ਉੱਨੀ ਸੌ ਛਿਹੱਤਰ ਦੇ ਸਾਰੇ ਮਾ ਕੇ ਜਿਹੜੇ ਮਸਲੇ ਹੁੰਦੇ ਆ, ਉਹ ਸਾਰੇ ਸਾਡੇ ਤੇ ਧੱਕੇ ਨਾਲ ਹੀ ਉਹਨਾਂ ਨੂੰ ਕੀ ਆ ਜਾਇਜ਼ ਕਰਾਰ ਦੇ ਦਿੱਤਾ ਗਿਆ। ਤੇ ਉਦੋਂ ਸਾਡੀਆਂ ਸਾਰਾ ਕੁਝ ਖਤਮ ਕਰਕੇ ਰਾਡੀ ਕਮਿਸ਼ਨ ਨੇ ਕਰਤਾ। ਤੇ ਉਹ ਰਾਡੀ ਕਮਿਸ਼ਨ ਦਾ ਬਣਾਤਾ ਜਿਹੜਾ ਮਾ ਕੇ ਇਹਨਾਂ ਨੇ ਲੌਂਗੋਵਾਲ ਨਾਲ ਕਹਿੰਦੇ ਸਮਝੌਤਾ ਹੋਇਆ ਸੀ, ਪਰ ਨਾ ਤਾਂ ਸਾਨੂੰ ਚੰਡੀਗੜ੍ਹ ਮਿਲਿਆ, ਨਾ ਪੰਜਾਬੀ ਬੋਲਦੇ ਇਲਾਕੇ ਮਿਲੇ। ਸਾਰੇ ਮਸਲੇ ਕੀ ਉਸੇ ਤੇ ਤੇ ਐਸ ਵਾਈ ਐਲ ਖੜੀ ਕਰਨ ਵਾਸਤੇ ਤੇ ਪਾਣੀਆਂ ਦੇ ਮੁੱਦੇ ਦੇ ਉੱਤੇ ਇਹਨਾਂ ਨੇ ਟ੍ਰਿਬਿਊਨਲ ਗਠਿਤ ਕਰਤਾ, ਜਿਹੜਾ ਬਣ ਹੀ ਨਹੀਂ ਸਕਦਾ ਸੀ ਪੰਜਾਬ ਤੇ। ਉਸ ਤੋਂ ਬਾਅਦ ਆ ਕੇ ਦੋ ਹਜ਼ਾਰ ਮੈਂ ਕਿ ਇਹਦੇ ਚ ਚਾਰ ਦੇ ਵਿੱਚ ਆ ਕੇ ਕੈਪਟਨ ਅਮਰਿੰਦਰ ਸਿੰਘ ਇੱਕ ਕੀ ਆ ਪਾਣੀਆਂ ਦੇ ਸਮਝੌਤੇ ਨੂੰ ਰੱਦ ਕਰਦਾ, ਪਰ ਉਹਦੇ ਵਿੱਚ ਵੀ ਉਹ ਜਿਹੜੀ ਫਿਫਥ ਕਲੌਜ਼ ਉਵੇਂ ਜ਼ਿਕਰ ਮੰਨ ਲੈਂਦਾ ਵੀ ਜਿਵੇਂ ਪਾਣੀ ਚੱਲ ਰਿਹਾ ਉਵੇਂ ਜ਼ਿਕਰ ਚੱਲਦਾ ਰਹੂ। ਔਰ ਰੌਲਾ ਤਾਂ ਲੜਾਈ ਉੱਥੇ ਲੜਨੀ ਸੀ, ਤਾਂ ਜਿਹੜਾ ਪੁਰਾਣਾ ਸਾਡਾ ਹੱਕ ਖੋਹਿਆ ਗਿਆ ਉਹਨੂੰ ਸਾਰਾ ਕੁਝ ਛੱਡ ਦਿੱਤਾ ਗਿਆ ਫਿਫਥ ਕਲਾਸ ਨੂੰ। ਉਦੋਂ ਬਾਅਦ ਅਕਾਲੀ ਕਹਿੰਦੇ ਅਸੀਂ ਫਿਫਥ ਕਲਾਸ ਵਾਸਤੇ ਲੜਾਂਗੇ, ਉਹਨਾਂ ਦੀ ਸਰਕਾਰ ਫੇਰ ਬਣੀ, ਉਦੋਂ ਆ ਕੇ ਫਿਰ ਅਕਾਲੀ ਭੁੱਲ ਗਏ। ਤਾਂ ਹੁਣ ਆ ਕੇ ਜਿਹੜੀ ਨਵੀਂ ਸਰਕਾਰ ਆ, ਹਰਜੋਤ ਬੈਂਸ ਨੇ ਆ ਕੇ ਉੱਨੀ ਸੌ ਬਹੱਤਰ ਦੇ ਜਿਹੜਾ ਮਾ ਕਿ ਇੰਡਸ ਵਾਟਰ ਕਮਿਸ਼ਨ ਆ, ਉਹਦੇ ਸਿਫਾਰਸ਼ਾਂ ਦੇ ਮੁਤਾਬਕ ਫਿਰ ਇਹਨੇ ਕਿਹਾ ਸੀ, ਕਹਿੰਦਾ ਸਾਨੂੰ ਫਿਰ ਜੇ ਸਾਡੇ ਪੰਜਾਬ ਦੇ ਪਾਣੀਆਂ 'ਚ ਹਰਿਆਣੇ ਦਾ ਹੱਕ ਆ ਤਾਂ ਫਿਰ ਜਮਨਾ ਦੇ ਪਾਣੀ ਦੇ ਵਿੱਚ ਪੰਜਾਬ ਦਾ ਵੀ ਹੱਕ ਆ। ਇਸੇ ਕਰਕੇ ਭਗਵੰਤ ਮਾਨ ਨੇ ਕਿਹਾ ਸੀ ਕਿ ਐਸ ਵਾਈ ਐਲ ਦੀ ਥਾਂ ਤੇ ਵਾਈ ਐਸ ਐਲ ਬਣਾਓ, ਯਮੁਨਾ ਜਮਨਾ ਸਤਲੁਜ ਲਿੰਕ ਲਹਿਰ ਬਣਾਉਂਗੇ, ਕਹਿੰਦਾ ਵੀ ਸਾਡਾ ਹੱਕ ਦਿਓ ਸਗੋਂ। ਇੱਥੇ ਆ ਕੇ ਕਿਤੇ ਨਾ ਕਿਤੇ ਠੋਸ ਗੱਲ ਵੀ ਹੋਈ। ਤਾਂ ਮੈਂ ਕਹਿਣਾ ਵੀ ਕੁਝ ਗੱਲਾਂ ਦੇ ਉੱਤੇ ਅਜੇ ਵੀ ਮੈਂ ਕਹਿਣਾ ਮੁੱਖ ਮੰਤਰੀ ਨੂੰ ਖਿੱਚ ਕੇ ਮੂਹਰੇ ਲਾਇਆ ਜਾਵੇ। ਕਿਸਾਨ ਜਥੇਬੰਦੀਆਂ ਵੱਲੋਂ ਅੱਜ ਸਭ ਤੋਂ ਵੱਡਾ ਮੁੱਦਾ ਪਾਣੀ ਆ, ਕਿਸਾਨੀ ਵਾਸਤੇ ਪਾਣੀ ਜ਼ਰੂਰੀ ਆ, ਤੇ ਜੇ ਪਾਣੀਆਂ ਦੇ ਮੁੱਦੇ ਤੇ ਲੜਾਈ ਲੜਨੀ ਆ ਤਾਂ ਸਿਰ ਜੋੜ ਕੇ ਲੜਨੀ ਪਊ। ਅੱਜ ਸ਼ਹਿਰੀ ਲੋਕ ਕਹੀ ਜਾਂਦੇ ਆ ਕਿ ਜ਼ਿੰਮੇਵਾਰ ਕਿਸਾਨ ਨੇ, ਕਿਸਾਨ ਕਹਿੰਦੇ ਆ ਫੈਕਟਰੀਆਂ ਦੇ ਵਿੱਚ ਇਹ ਵਰਤੀ ਜਾਂਦੇ ਆ। ਇਹ ਸਾਰਾ ਜਿਹੜਾ ਸਿਸਟਮ ਚੱਲ ਰਿਹਾ, ਇਸ ਸਿਸਟਮ ਦੇ ਵਿੱਚੋਂ ਪੰਜਾਬੀਓ ਮੈਂ ਇੱਕ ਬੇਨਤੀ ਕਰਦਾ ਕਿ ਇਸ ਮੁੱਦੇ ਨੂੰ ਤੁਸੀਂ ਗੰਭੀਰਤਾ ਨਾਲ ਸਮਝੋ ਜ਼ਰੂਰ ਤੇ ਸ਼ੇਅਰ ਜ਼ਰੂਰ ਕਰਿਓ ਕਿ ਇਸ ਮੁੱਦੇ ਦੀ ਸਮਝ ਸਾਨੂੰ ਜ਼ਰੂਰੀ ਆ। ਸਭ ਤੋਂ ਵੱਡੀ ਗੱਲ ਕਿ ਐਗਰੀਮੈਂਟ ਨਹੀਂ ਹੋ ਸਕਦਾ, ਕੰਟਰੈਕਟ ਹੋਣਾ ਜ਼ਰੂਰੀ ਆ। ਤੇ ਅਗਲੀ ਜਿਹੜੀ ਗੱਲ ਆ, ਇਸ ਮੁੱਦੇ ਤੇ ਕੰਮ ਹੋਇਆ ਸੀ ਜਨਵਰੀ ਉੱਨੀ ਸੌ ਬਿਆਸੀ ਦੇ ਵਿੱਚ ਰਿਟਾਂ ਚਾਰ ਰਿਟਾਂ ਪਈਆਂ, ਤਿੰਨ ਸੌ ਪਝੱਤਰ ਨੰਬਰ ਪਈ, ਤਿੰਨ ਸੌ ਮੈਂ ਕਿ ਸੱਠ ਨੰਬਰ, ਪੰਦਰਾਂ ਸੌ ਉਣਹੱਤਰ ਤੇ ਪੰਦਰਾਂ ਸੌ ਨੱਬੇ ਨੰਬਰ ਰਿਟ ਪਈ, ਪਰ ਉਹ ਰਿਟਾਂ ਸਾਰੀਆਂ ਦੇ ਉੱਤੇ ਦੋ ਸਾਲ ਕੋਈ ਕੰਮ ਨਹੀਂ ਹੋਇਆ। ਇੱਕ ਨਵੰਬਰ ਉੱਨੀ ਸੌ ਤਰਾਸੀ ਨੂੰ ਆ ਕੇ ਸੰਧਾਵਾਲੀਆ ਜੱਜ ਸੀ, ਉਹਨੇ ਕੀ ਆ ਪੰਦਰਾਂ ਤਰੀਕ ਤੈਅ ਕਰਤੀ ਸੀ ਕਿ ਫੈਸਲਾ ਕਰਨ ਵਾਸਤੇ, ਪਰ ਉਦੋਂ ਪਹਿਲੇ ਇੱਕ ਦਿਨ ਪਹਿਲਾਂ ਉਹਦੀ ਚੱਕ ਕੇ ਟਰਾਂਸਫਰ ਕੀਤੀ ਜਾਂਦੀ ਹੈ। ਤੇ ਜਿਹੜਾ ਉਹਨੇ ਬੈਂਚ ਤਿਆਰ ਕੀਤਾ ਸੀ, ਜਿਹਦੇ ਵਿੱਚ ਕੀ ਆ ਜਸਟਿਸ ਸੋਢੀ ਸਾਹਿਬ ਸੀ ਤੇ ਮਿੱਤਲ ਸਾਹਿਬ ਸੀ, ਉਹ ਤੇ ਮਾ ਕੇ ਸੀਗੇ, ਉਹ ਸਾਰਾ ਕੁਝ ਵਿੱਚ ਹੀ ਰਹਿ ਗਿਆ ਤੇ ਉਸ ਤੋਂ ਬਾਅਦ ਅਜੇ ਤੱਕ ਉਹਦੇ ਗਾਹਾਂ ਗੱਲ ਤੁਰੀ ਨਹੀਂ। ਉਹ ਗੱਲ ਉੱਥੋਂ ਤੋਰਨੀ ਪੈਣੀ ਆ ਤੇ ਉਹਨਾਂ ਰਿਟਾਂ ਦੇ ਉੱਤੇ ਵੀ ਸਾਨੂੰ ਕੰਮ ਕਰਨਾ ਪੈਣਾ। ਤੇ ਸਭ ਤੋਂ ਵੱਡੀ ਗੱਲ ਸੈਵਨਥ ਸ਼ਡਿਊਲ ਜਿਹੜਾ ਹੈਗਾ, ਉਹਦੇ ਮੁਤਾਬਕ ਦੋ ਸੌ ਬਾਹਠ ਧਾਰਾ ਕਹਿੰਦੇ ਕਿ ਟ੍ਰਿਬਿਊਨਲ ਬਣਨਾ ਚਾਹੀਦਾ। ਕਈ ਅਜੇ ਵੀ ਪੋਲੀਟੀਕਲ ਪਾਰਟੀਆਂ ਗੱਲ ਕਰ ਰਹੀਆਂ, ਕੈਪਟਨ ਅਮਰਿੰਦਰ ਸਿੰਘ ਨੇ ਵੀ ਟ੍ਰਿਬਿਊਨਲ ਦੀ ਮੰਗ ਕੀਤੀ ਸੀ, ਸਾਡੀ ਆਪ ਸਰਕਾਰ ਨੇ ਵੀ ਆ ਕੇ ਕੀ ਆ ਟ੍ਰਿਬਿਊਨਲ ਦੀ ਮੰਗ ਕੀਤੀ। ਮੈਂ ਕਹਿੰਦਾ ਟ੍ਰਿਬਿਊਨਲ ਇਹ ਤੇ ਬਣ ਹੀ ਨਹੀਂ ਸਕਦਾ। ਸਾਨੂੰ ਸਿਰਫ ਪਾਣੀਆਂ ਦੇ ਮਾਕੇ ਜਿਹੜੇ ਹੈਗੇ ਆ, ਸਾਨੂੰ ਚਾਹੇ ਦੁਨੀਆ ਤੇ ਲੱਗਦਾ ਜਿਹੜਾ ਕਾਨੂੰਨ ਆ ਉਹ ਲਾਗੂ ਕਰ ਦਿਓ, ਚਾਹੇ ਇੰਡੀਆ ਦੇ ਵਿੱਚ ਜਿਹੜਾ ਕਾਨੂੰਨ ਬਾਕੀ ਥਾਂ ਲਾਗੂ ਆ ਸਾਡੇ ਤੇ ਉਹ ਲਾਗੂ ਕਰ ਦਿਓ, ਠੀਕ ਹੈ, ਜਿਹੜਾ ਮਰਜ਼ੀ ਕਾਨੂੰਨ ਲਾਗੂ ਕਰ ਦਿਓ, ਸਾਨੂੰ ਪਾਣੀਆਂ ਦੀ ਰਾਇਲਟੀ ਦੇ ਵਾਸਤੇ ਲੜਨਾ ਪਊ, ਪਾਣੀਆਂ ਦੇ ਹੱਕਾਂ ਵਾਸਤੇ ਲੜਨਾ ਪਊ। ਅਸੀਂ ਕੀ ਆ, ਮੈਂ ਕਹਿੰਦਾ ਮੀਂਹਾਂ ਦਾ ਪਾਣੀ ਤਾਂ ਬਾਅਦ ਦੀ ਗੱਲ ਆ ਜਿਹੜਾ ਵਰਤਣਾ, ਹੁਣ ਕਹਿੰਦੇ ਮੀਂਹਾਂ ਦਾ ਪਾਣੀ ਵੀ ਅੱਠ ਪਰਸੈਂਟ ਅਸੀਂ ਵਰਤਦੇ ਆ, ਬਾਕੀ ਬਾਨਵੇਂ ਪਰਸੈਂਟ ਸਾਰਾ ਕੀ ਆ, ਸਾਰਾ ਪਾਣੀ ਵੇਸਟ ਚਲਿਆ ਜਾਂਦਾ। ਉਹ ਪਾਣੀ ਨੂੰ ਰਿਚਾਰਜ ਕਰਨ ਵਾਸਤੇ ਸਰਕਾਰ ਬਹੁਤ ਕੁਝ ਕਰ ਸਕਦੀ ਆ। ਚਲੋ ਉਹ ਗੱਲਾਂ ਸਾਰੀਆਂ ਛੱਡੋ ਦੋਸਤੋ, ਲਾਸਟ ਗੱਲ ਮੈਂ ਕਰਦਾ। ਇੱਕ ਤਿਹੱਤਰਵੀਂ ਜਿਹੜੀ ਕੀ ਆ ਸੋਧ ਹੋਈ ਸੀ ਸੰਵਿਧਾਨ ਦੇ ਵਿੱਚ ਉੱਨੀ ਸੌ ਤਰਾਨਵੇਂ ਦੇ ਵਿੱਚ ਆ ਕੇ, ਤਿਹੱਤਰਵੀਂ ਤੇ ਚੁਹੱਤਰਵੀਂ ਸੋਧ। ਤਿਹੱਤਰਵੀਂ ਸੋਧ 'ਚ ਪੰਚਾਇਤਾਂ ਕੋਲੇ ਅਧਿਕਾਰ ਆਏ ਸੀ, ਠੀਕ ਹੈ, ਉਨੱਤੀ ਮਹਿਕਮੇ ਇਹਨਾਂ ਕੋਲੇ ਆ ਗਏ ਸੀ ਤੇ ਚੁਹੱਤਰਵੀਂ ਸੋਧ ਦੇ ਨਾਲ ਅਠਾਰਾਂ ਮਹਿਕਮੇ ਸ਼ਹਿਰੀ ਖੇਤਰ ਨਗਰ ਪਾਲਿਕਾਵਾਂ ਕੋਲੇ ਆ ਗਏ ਸੀ। ਉਹਨਾਂ 'ਚ ਸਭ ਤੋਂ ਵੱਡਾ ਜਿਹੜਾ ਮਾ ਕੇ ਇਹਨਾਂ ਕੋਲੇ ਕੰਮ ਆਇਆ ਸੀ ਉਹ ਪਾਣੀ ਦਾ ਪ੍ਰਬੰਧ ਸੀ, ਪਾਣੀ ਦੀ ਸੰਭਾਲ ਸੀ ਤੇ ਪਾਣੀ ਦੀ ਜਾਇਜ਼ ਵਰਤੋਂ ਸੀ। ਉਹ ਕੀ ਆ ਇਹਨਾਂ ਦੇ ਅਧਿਕਾਰ ਖੇਤਰ ਅੰਡਰ ਆਉਂਦਾ ਸੀ, ਪਰ ਇਹਨੇ ਕੀਤਾ ਡੱਕੇ ਹੀ ਨਹੀਂ ਯਾਰ। ਉਹਦਾ ਜਿਹੜਾ ਅਧਿਕਾਰ ਇਹਨਾਂ ਕੋਲੇ ਆਇਆ ਪੰਜਾਬ ਦੇ ਵਿੱਚ, ਮੈਂ ਕਹਿਣਾ ਅੱਜ ਵੀ ਪੰਦਰਾਂ ਲੱਖ ਟਿਊਬਵੈੱਲ ਤਾਂ ਅਸੀਂ ਗਿਣੀ ਜਾਂਦੇ ਹਾਂ, ਪਰ ਇੱਕ ਇੱਕ ਪਿੰਡ ਦੇ ਵਿੱਚ ਪੈਂਤੀ ਪੈਂਤੀ ਚਾਲੀ ਚਾਲੀ ਕਨੈਕਟ ਮੈਂ ਕਿਹਾ ਕੀ ਆ ਨਵੇਂ ਬੋਰ ਕੀਤੇ ਗਏ, ਜਿਹਦੇ ਨਾਲ ਦਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਬੋਲਿਆ ਨਾ ਸਾਡੀ ਸਰਕਾਰ ਨੇ ਆਵਾਜ਼ ਚੱਕੀ। ਤੇ ਮੈਂ ਕਹਿਣਾ ਇੱਕ ਪਿੰਡ 'ਚ ਤੀਹ ਤੀਹ ਬੋਰ ਨਵੇਂ ਹੋ ਗਏ, ਜੇ ਸਾਰਾ ਜੋੜ ਲਾਉਂਗੇ ਹੁਣ ਤਾਂ ਬਹੁਤ ਵੱਡੀ ਗਿਣਤੀ ਉਦੋਂ ਵੱਧ ਹੋ ਗਈ। ਜਿਹੜੇ ਸੋਲਰ ਮੋਟਰਾਂ ਲੱਗੀਆਂ, ਮੈਂ ਉਹਨਾਂ ਦੀ ਗੱਲ ਕਰਦਾ। ਉਹ ਬੋਰ ਯਾਰ ਜਿਹੜੇ ਕੀਤੇ ਜਾ ਰਹੇ ਉਹ ਸਾਰੇ ਕੀ ਆ ਇਲੀਗਲ ਨੇ। ਇਹ ਲੋਕਲ ਬਾਡੀ ਜਿਹੜੀਆਂ ਹੈਗੀਆਂ ਨੇ, ਤਿਹੱਤਰਵੀਂ ਸੋਧ ਦੇ ਮੁਤਾਬਕ ਅਧਿਕਾਰ ਪੰਚਾਇਤਾਂ ਕੋਲੇ ਸੀ, ਕਿਹੜੀ ਪੰਚਾਇਤ ਐਕਸ਼ਨ ਲੈਂਦੀ ਆ? ਚੁਹੱਤਰਵੀਂ ਸੋਧ 'ਚ ਨਗਰ ਪਾਲਿਕਾਵਾਂ, ਮੈਂ ਕਹਿਣਾ ਤੁਸੀਂ ਘਰੇ ਵੀ ਬੋਰ ਕਰਨਾ ਨਾ, ਉਹਦਾ ਹੱਕ ਵੀ ਜਿਹੜਾ ਹੈਗਾ ਉਹਦੇ ਵਾਸਤੇ ਵੀ ਤੁਹਾਨੂੰ ਪਰਮਿਸ਼ਨ ਲੈਣੀ ਜ਼ਰੂਰੀ ਸੀ। ਤੇ ਅੱਜ ਜਿਹੜੀ ਵੱਡੀ ਮਾਤਰਾ 'ਚ ਬੋਰ ਨਵੇਂ ਹੋ ਰਹੇ ਆ, ਸੋਲਰ ਪਲਾਂਟ ਲੱਗ ਰਹੇ ਆ, ਉਹਦੇ ਵਾਸਤੇ ਵੀ ਮੈਂ ਹੱਥ ਬੰਨ੍ਹ ਕੇ ਕੀ ਆ ਮੁੱਖ ਮੰਤਰੀ ਜੀ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਬਾਰੇ ਸੁਹਿਰਦ ਹੋ ਕੇ ਤੁਹਾਨੂੰ ਸੋਚਣਾ ਪੈਣਾ ਤੇ ਸਖਤੀ ਕਰਨੀ ਪੈਣੀ ਆ। ਐਨਜੀਟੀ ਨੇ ਕੀ ਆ ਫਾਰਮੈਲਟੀਆਂ ਕੀਤੀਆਂ, ਕੀਤਾ ਉਹਨਾਂ ਨੇ ਵੀ ਡੱਕਾ ਨਹੀਂ।
ਪਰ ਸਾਨੂੰ ਸੋਚਣਾ ਪੈਣਾ, ਇਹ ਨਹੀਂ ਸੋਚਦੇ, ਕਿਉਂਕਿ ਹੋਂਦ ਸਾਡੀ ਵੀ ਕੀ ਆ, ਦਾਅ ਤੇ ਲੱਗੀ ਹੋਈ ਆ। ਸਾਰੇ ਭਰਾਵਾਂ ਨੂੰ ਗੱਲ ਕਰਦਾ ਕਿ ਇਹਨਾਂ ਮੁੱਦਿਆਂ ਨੂੰ ਸਮਝਿਓ ਜ਼ਰੂਰ। ਤੇ ਜਿਹੜੇ ਇਹ ਕੀ ਆ ਪੰਜ ਸਾਲਾਂ ਦੇ ਤੁਹਾਡੇ ਨਾਲ ਡਿਸਕਸ ਕੀਤਾ, ਇਹ ਪੰਜਾਂ ਸਾਲਾਂ ਦੇ ਜਿਹੜਾ ਸਾਡੇ ਨਾਲ ਧੋਖਾ ਹੋਇਆ ਉਹ ਤੁਹਾਨੂੰ ਸਮਝ ਲਗਭਗ ਆ ਗਿਆ ਹੋਊ। ਤੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਇਸ ਗੱਲ ਨੂੰ ਅੱਗੇ ਤੋਰਿਓ ਵੀ ਜ਼ਰੂਰ। ਤੇ ਅਸੀਂ ਮੰਗ ਕਰਦੇ ਹਾਂ ਸਾਡੀ ਲੋਕ ਅਧਿਕਾਰ ਲਹਿਰ ਵੱਲੋਂ ਕਿ ਐਗਰੀਮੈਂਟ ਨਹੀਂ, ਇੱਥੇ ਕੰਟਰੈਕਟ ਹੋਣੇ ਚਾਹੀਦੇ ਆ। ਤੇ ਜਿਹੜਾ ਪਾਣੀ ਵੇਸਟੇਜ ਕੀ ਆ, ਅਸੀਂ ਵਰਤ ਮਾ ਕੇ ਪਾਣੀ ਵੇਸਟ ਕਰ ਰਹੇ ਆ, ਉਹਦੇ ਉੱਤੇ ਵੀ ਸਾਨੂੰ ਸਮਝ ਬਣਾਉਣੀ ਪਊਗੀ। ਤੇ ਸਭ ਤੋਂ ਵੱਡੀ ਗੱਲ ਮਨਰੇਗਾ ਸਕੀਮ ਆ ਜਿਹੜੀ, ਉਹਦੇ 'ਚ ਸੱਠ ਪਰਸੈਂਟ ਜਿਹੜਾ ਪੈਸਾ ਹੈਗਾ ਉਹ ਪਾਣੀ ਦੀ ਸੰਭਾਲ ਵਾਸਤੇ ਵਰਤਣਾ, ਉਹ ਵਰਤ ਕਿੱਥੇ ਰਹੇ ਆ? ਛੱਪੜਾਂ 'ਚੋਂ ਮਿੱਟੀ ਕੱਢਤੀ ਜੀ, ਛੱਪੜਾਂ ਦੀ ਚਾਰ ਦੀਵਾਰੀ ਕਰਤੀ ਜੀ। ਮੈਂ ਕਹਿਣਾ ਮਨਰੇਗਾ ਸਕੀਮ ਦੇ ਵਿੱਚ ਬਹੁਤ ਕੁਝ ਕੀਤਾ ਜਾ ਸਕਦਾ ਪਾਣੀ ਦੀ ਸੰਭਾਲ ਵਾਸਤੇ, ਰੁੱਖ ਲਗਾਉਣ ਵਾਸਤੇ, ਦਰਖਤ ਨਵੇਂ ਲਾਉਣੇ, ਇਹ ਵੀ ਮਨਰੇਗਾ ਦੇ ਵਿੱਚ ਆਉਂਦਾ। ਪਰ ਇਹਦੇ ਤੇ ਕੰਮ ਪ੍ਰੋਪਰ ਹੋ ਨਹੀਂ ਰਿਹਾ, ਕੱਲੀ ਫਾਰਮੈਲਿਟੀ ਸੇ ਕੀਤਾ ਜਾ ਰਿਹਾ। ਸੌ ਦਿਨਾਂ ਦਾ ਕੰਮ ਲੋਕਾਂ ਨੂੰ ਵੀ ਨਹੀਂ ਮਿਲਦਾ ਤੇ ਮੈਂ ਕਹਿਣਾ ਕੰਮ ਸਹੀ ਲਿਆ ਵੀ ਨਹੀਂ ਜਾਂਦਾ। ਇਹ ਸਾਰੇ ਕੰਮਾਂ ਦੇ ਉੱਤੇ ਪੰਜਾਬ ਸਰਕਾਰ ਵੀ ਗੌਰ ਕਰੇ ਤੇ ਆਉਣ ਵਾਲੀਆਂ ਪੰਚਾਇਤੀ ਇਲੈਕਸ਼ਨਾਂ 'ਚ ਇਸ ਮੁੱਦਿਆਂ ਦੇ ਉੱਤੇ ਲੋਕਾਂ 'ਚ ਜਾ ਕੇ ਵੀ ਗੱਲ ਕਰਾਂਗੇ। ਤੇ ਪੰਚਾਇਤਾਂ ਨੇ ਕੰਮ ਕੀ ਕਰਨੇ ਆ, ਬਹੁਤ ਵੱਡੀ ਤਾਕਤ ਆ ਜਿਹੜੀ ਮਾ ਕਿ ਲੋਕਾਂ ਨੂੰ ਨਹੀਂ ਪਤਾ। ਨਵੇਂ ਸਰਪੰਚ ਜਿਹੜੇ ਬਣਨੇ ਆ ਉਹਨਾਂ ਸਾਰਿਆਂ ਨੂੰ ਮੈਂ ਕਿ ਇਹਦੇ ਵਾਸਤੇ ਜਾਗਰੂਕ ਜ਼ਰੂਰ ਕਰਾਂਗੇ ਤੇ ਤੁਸੀਂ ਜਾਗਰੂਕ ਕਰਨ ਵਾਸਤੇ ਇਸ ਵੀਡੀਓ ਨੂੰ ਅੱਗੇ ਸਾਂਝਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ